ਮਹਿਫਲਾਂ ਮੇਂ ਉੱਚੇ ਸੁੱਚੇ ਤੇ ਸ਼ੁਭ ਨੇ ਵਿਚਾਰ ਤੁਹਾਡੇ। ਲੱਗੇ ਹਾਜ਼ਰੀ ਵਿੱਚ ਦਰਬਾਰ ਸੱਚੇ, ਉੱਤੇ ਖੁਸ਼ ਨੇ ਦਸਮ ਅਵਤਾਰ ਤੁਹਾਡੇ। ਲੈ ਕੇ ਖੁਸ਼ੀ ਦੇ ਪੁਸ਼ਪ ਦਰਬਾਰ ਸਿੰਘਾ, ਪਾ ਦਿਆਂ ਗਲਾਂ ਵਿੱਚ ਗੁੰਦ ਕੇ ਹਾਰ ਤੁਹਾਡੇ, ਪਾ ਦਈਏ ਗਲਾਂ ਵਿੱਚ ਗੁੰਦ ਕੇ ਹਾਰ ਤੁਹਾਡੇ। ਬੁਲਾਈਏ ਫਤਿਹ ਜੀ ਸਾਰਿਆਂ ਤੋਂ ਪਹਿਲਾਂ, ਕਿਉਂਕਿ ਫਤਿਹ ਹੈ ਜਿਹੜੀ ਉਹ ਆਪਾਂ ਨੂੰ ਐਕਟਿਵ ਕਰ ਦਿੰਦੀ ਹੈ, ਐਨਰਜੀ ਲਿਆਉਂਦੀ ਹੈ। ਸਾਰੇ ਜਣਿਆਂ ਨੇ ਕੀ ਬੋਲਣਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਯਾਦ ਕਰਦੇ ਹੋਏ ਉਹਨਾਂ ਦਾ ਇੱਕ ਗੀਤ ਤੁਹਾਡੇ ਸਾਹਮਣੇ ਕਰਦੇ ਹਾਂ। ਉਸ ਤੋਂ ਬਾਅਦ ਜਥੇ ਦੇ ਨਾਲ ਹਾਜ਼ਰੀ ਲਵਾਵਾਂਗੇ, ਕਿਉਂਕਿ ਇੱਕ ਵੀਰ ਪਿੱਛੇ ਰਹਿ ਗਿਆ, ਉਹ ਆਉਂਦਾ ਹੈ। ਸਟੌਦੀ ਸਾਹਿਬ ਜੀ ਦਾ ਲਿਖਿਆ ਹੋਇਆ ਬੜਾ ਹੀ ਪਿਆਰਾ ਗੀਤ ਹੈ, ਬਾਬਾ ਤੇਰੀ ਤੱਕੜੀ ਤਾਂ 13 13 ਤੋਲਦੀ। ਓ ਬਾਬਾ ਤੇਰੀ ਤੱਕੜੀ ਤਾਂ ਬਿਨਾਂ ਵੱਟੇ 13 13 ਤੋਲਦੀ। ਬਾਬਾ ਤੇਰੀ ਤੱਕੜੀ ਤਾਂ ਬਿਨਾਂ ਵੱਟੇ 13 13 ਤੋਲਦੀ। ਪਾਸ ਕੂਜੇ ਭਾਰੀ ਹੁੰਦਾ ਸੀ, ਡੰਡੀ ਤਾਂ ਵੀ ਨਹੀਂ ਡੋਲਦੀ। ਬਾਬਾ ਤੇਰੀ ਤੱਕੜੀ ਤਾਂ ਬਿਨਾਂ ਵੱਟੇ 13 13 ਤੋਲਦੀ। ਰਿਹਾ ਭਰਪੂਰ ਮੋਦੀ ਖਾਨਾ ਰਾਏ ਬੁਲਾਰ ਦਾ, ਚੱਲਿਆ ਮੁਨਾਫਾ ਵਿੱਚ ਤੋਸਾ ਸਰਕਾਰ ਦਾ। ਰਿਹਾ ਭਰਪੂਰ ਮੋਦੀ ਖਾਨਾ ਰਾਏ ਬੁਲਾਰ ਦਾ, ਚੱਲਿਆ ਮੁਨਾਫੇ ਵਿੱਚ ਤੋਸਾ ਸਰਕਾਰ ਦਾ। ਤੇਰੀ ਸੱਚ ਦੀ ਕਮਾਈ ਬਾਬਾ ਜੀ, ਝੂਠ ਵਾਲੇ ਪੋਲ ਖੋਲਦੀ। ਬਾਬਾ ਤੇਰੀ ਤੱਕੜੀ ਤਾਂ ਬਿਨਾਂ ਵੱਟੇ 13 13 ਤੋਲਦੀ। ਬਾਬਾ ਤੇਰੀ ਤੱਕੜੀ ਤਾਂ ਬਿਨਾਂ ਵੱਟੇ 13 13 ਤੋਲਦੀ। ਪੰਜ ਪਾ ਕੇ ਸੱਤ ਕਹਿਣਾ ਤੇਰਾ ਨਾਂ ਵਿਹਾਰ ਸੀ, ਦਰ ਆਉਂਦਾ ਖਾਲੀ ਜੋ ਨਾ ਮੁੜਦਾ ਲਾਚਾਰ ਸੀ। ਪੰਜ ਪਾ ਕੇ ਸੱਤ ਕਹਿਣਾ ਤੇਰਾ ਨਾਂ ਵਿਹਾਰ ਸੀ, ਦਰ ਆਉਂਦਾ ਖਾਲੀ ਜੋ ਨਾ ਮੁੜਦਾ ਲਾਚਾਰ ਸੀ। ਨਹੀਂ ਹੁੰਦੀ ਸੀਗੀ ਖੋਟ ਕੋਈ ਜੀ, ਅੱਜ ਵਾਂਗੂ ਭਾਰੀ ਝੋਲ ਦੀ। ਬਾਬਾ ਤੇਰੀ ਤੱਕੜੀ ਤਾਂ ਬਿਨਾਂ ਵੱਟੇ 13 13 ਤੋਲਦੀ। ਬਾਬਾ ਤੇਰੀ ਤੱਕੜੀ ਤਾਂ ਬਿਨਾਂ ਵੱਟੇ 13 13 ਤੋਲਦੀ।
ਹੁੰਦੀ ਵਡਿਆਈ ਦੇਖ ਕਈ ਖਾਰ ਖਾ ਗਏ, ਝੂਠੀਆਂ ਫੈਲਾਉਣ ਖਬਰਾਂ ਜੋ ਮਾਰ ਖਾ ਗਏ। ਹੁੰਦੀ ਵਡਿਆਈ ਦੇਖ ਕਈ ਖਾਰ ਖਾ ਗਏ, ਝੂਠੀਆਂ ਫੈਲਾਉਣ ਖਬਰਾਂ ਜੋ ਮਾਰ ਖਾ ਗਏ। ਗੱਲ 16 ਆਨੇ ਸੱਚ ਨਿਕਲੀ, 16 ਆਨੇ ਸੱਚ ਨਿਕਲੀ, ਗੱਲ ਕੀਤੀ ਜਦੋਂ ਪੜਚੋਲ ਦੀ। ਬਾਬਾ ਤੇਰੀ ਤੱਕੜੀ ਤਾਂ ਬਿਨਾਂ ਵੱਟੇ 13 13 ਤੋਲਦੀ। ਬਾਬਾ ਤੇਰੀ ਤੱਕੜੀ ਤਾਂ ਬਿਨਾਂ ਵੱਟੇ 13 13 ਤੋਲਦੀ। ਤੇਰੀ ਰਜ਼ਾ ਵਿੱਚ ਰਹਿਣਾ ਸਕਰੌਦੀ ਵਾਲਾ ਮੀਤ ਜੀ, ਪੈਂਦੀ ਨੀ ਤੈਨੂੰ ਮੁਰਾਦਾਂ, ਸਦਾ ਸਾਫ਼ ਰੱਖੋ ਨੀਤ ਜੀ। ਤੇਰੀ ਰਜ਼ਾ ਵਿੱਚ ਰਹਿੰਦਾ ਸਕਰੌਦੀ ਵਾਲਾ ਮੀਤ ਜੀ, ਪੈਂਦੀ ਨੀ ਤੈਨੂੰ ਮੁਰਾਦਾਂ, ਸਦਾ ਸਾਫ਼ ਰੱਖੋ ਨੀਤ ਜੀ। ਨੌ ਬਰ ਨੌ ਦੁਨੀਆ ਜਿਹੜੀ ਫਿਰਦੀ ਐ ਸਾਹਾਂ ਨੂੰ ਫਰੋਲਦੀ। ਰਹੂ ਨੌ ਬਰ ਨੌ ਦੁਨੀਆ ਜਿਹੜੀ ਫਿਰਦੀ ਐ ਸਾਹਾਂ ਨੂੰ ਫਰੋਲਦੀ। ਬਾਬਾ ਤੇਰੀ ਤੱਕੜੀ ਤਾਂ ਬਿਨਾਂ ਵੱਟੇ 13 13 ਤੋਲਦੀ। ਬਾਬਾ ਤੇਰੀ ਤੱਕੜੀ ਤਾਂ ਬਿਨਾਂ ਵੱਟੇ 13 13 ਤੋਲਦੀ।
ਵਾਹਿਗੁਰੂ।
ਬਹੁਤ ਬਹੁਤ ਸ਼ੁਕਰੀਆ। ਲਓ ਜੀ, ਇੱਕ ਗੀਤ ਸਕਰੌਦੀ ਸਾਹਿਬ ਜੀ ਦਾ ਬੜੀਆਂ ਹੀ।